ਤੇ ਕੱਲਾ ਖਬਰਾਂ ਵਾਸਤੇ ਜਾਂ ਮੀਡੀਆ 'ਚ ਲਾਈਮਲਾਈਟ ਲੈਣ ਵਾਸਤੇ ਨਾ ਕੱਲਾ ਸਵਾਲ ਨਹੀਂ ਕਰੀਦਾ।
ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫਾਂ ਤੇ ਸਾਡੇ ਪੱਤਰਕਾਰ ਕਿਹੜੇ ਬਦਮਾਸ਼ ਵਿਚਾਰੇ?
ਨਹੀਂ, ਇਹ ਅੱਤਵਾਦ ਬਣ ਗਿਆ, ਇਹ ਕੈਮਰੇ ਅੱਤਵਾਦ ਬਣ ਗਏ।
ਹਾਂ, ਵੀ ਪੈਸੇ ਬਹੁਤ ਆ ਗਏ ਆਪਣੇ ਕੋਲੇ, ਛੇ ਸੌ ਕਰੋੜ ਦਾ ਆ ਤਾਂ ਗਿਆ, ਲੱਗੂ ਉਦੋਂ ਪਤਾ ਲੱਗੂਗਾ, ਆ ਤਾਂ ਗਿਆ।
ਆਹ ਛੇ ਕਰੋੜ ਰੁਪਈਆ ਲਾ ਰਹੇ ਆ ਹਾਂ।
ਤੇ ਢੱਕਣ ਤਾਂ ਇੱਥੇ ਲੱਗੇ ਨਹੀਂ, ਢੱਕਣਾਂ ਤੇ ਲੱਤਾਂ ਫਸੀਆਂ ਜਾਂਦੀਆਂ ਲੋਕਾਂ ਦੀਆਂ।
ਪਹਿਲਾਂ ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਹੁਣ ਅਸੀਂ ਦਿਆ ਕਰਾਂਗੇ, ਕਿਉਂਕਿ ਇਹ ਜਿਹੜਾ ਅੱਤਵਾਦ ਬਣਦਾ ਜਾ ਰਿਹਾ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਨਹੀਂ, ਵਧੀਆ ਗੱਲ ਬਣਦੀ ਵੀ ਆ।
ਆਪਣਾ ਕੈਮਰਾ ਚੱਲਦਾ ਚੱਲੀ, ਨਹੀਂ ਤਾਂ ਬੰਦ ਦੇ ਕੱਟ ਕੇ ਪਾਉਂਦੇ ਹੁੰਦੇ। ਯਾਨੀ ਤੁਸੀਂ ਅੱਤਵਾਦ ਜਿਹੜਾ ਇਹ ਚੀਜ਼ਾਂ ਨਾ, ਇਹ ਬੇਬੁਨਿਆਦ ਗੱਲਾਂ ਤੁਸੀਂ ਬਣਾਉਂਦੇ ਹੋ ਪਰਸੈਪਸ਼ਨ। ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੀਆਂ, ਜੇ ਉਹਨਾਂ ਤੇ ਕੋਈ ਡੈਫਾਮੇਸ਼ਨ ਪਾ ਦੇ, ਫਿਰ ਤੁਸੀਂ ਮਿੰਟ 'ਚ ਸਾਰੇ ਜਾਣੇ ਕਹੋਗੇ ਜੀ ਸਾਡੇ ਨਾਲ ਧੱਕਾ ਹੋ ਗਿਆ।
ਜੀ, ਇੱਕ MLA ਸਾਹਿਬ, ਜਿਹੜਾ ਅ, ਸੀਵਰੇਜ ਬੋਰਡ ਦਾ ਜਿਹੜਾ ਕੰਮ ਸੀਗਾ, ਉਹ ਵੀ ਕਾਫੀ ਚਿਰ ਤੋਂ ਜਿਹੜਾ ਹੈਗਾ ਲਮਕ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਨਹੀਂ, ਲੰਕ ਨਹੀਂ ਰਿਹਾ ਉਹ, ਨੱਬੇ ਪਰਸੈਂਟ ਕੰਪਲੀਟ ਹੋ ਗਿਆ, ਡੇਢ ਕੁ ਮਹੀਨੇ ਦੇ ਵਿੱਚ ਕੰਪਲੀਟ ਹੋ ਜੂ ਸਾਰਾ।
ਜੀ
ਸਰ, ਜਿਵੇਂ ਪਹਿਲਾਂ ਸੀਵਰੇਜ ਬੋਰਡ ਦੀਆਂ ਪਾਈਪਾਂ ਪਾਉਣ ਵੇਲੇ ਸਮੱਸਿਆ ਆਈ ਸੀਗੀ, ਇਸ ਦੀ ਕੋਈ ਇਸ ਤਰ੍ਹਾਂ ਦੀ ਪਹਿਲੇ ਤੁਹਾਡੇ ਕੋਲ ਕੋਈ ਆਈ ਹੈ ਧਿਆਨ ਦੇ ਵਿੱਚ?
ਹਾਂਜੀ, ਦੇਖੋ ਹੁਣ ਹੁਣ ਜੇ ਪੀਣ ਵਾਲਾ ਪਾਣੀ ਕਿਸੇ ਨੂੰ ਨਹੀਂ ਚਾਹੀਦਾ ਤਾਂ ਸਮੱਸਿਆ ਆ ਜਾਊਗੀ, ਤੇ ਜੇ ਚਾਹੀਦਾ ਸਾਰਿਆਂ ਨੂੰ ਫਿਰ ਕੋਈ ਨਹੀਂ ਆਉਂਦੀ।
ਹੂੰ ਬਿਲਕੁਲ ਜੀ।
ਨਹੀਂ, ਉਹ ਤਾਂ ਉਹਨਾਂ ਨੂੰ ਤਾਂ ਚਾਹੀਦਾ ਹੀ ਹੈ, ਜਿਹੜੇ ਮਤਲਬ ਲੋਕ ਤਰਸ ਰਹੇ ਇਸ ਗੱਲ ਨੂੰ, ਗੰਦਾ ਪਾਣੀ ਜਿਹਨਾਂ ਦੇ ਘਰਾਂ ਦੇ ਵਿੱਚ ਜਾਂਦਾ।
ਬਿਲਕੁਲ ਬਿਲਕੁਲ, ਮੈਂ ਤਾਂ ਇਹੀ ਕਹਿਣਾ ਗਾ ਵੀ ਜਦੋਂ ਕੋਈ ਕੰਮ ਹੁੰਦਾ ਚੰਗਾ ਤਾਂ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਹੋ ਲੈਣ ਦੇਣਾ ਚਾਹੀਦਾ, ਚਾਹੇ ਕਿਉਂਕਿ ਜਿਹੜੀ ਇੱਧਰੋਂ ਪਾਈਪਾਂ ਰਾਈਜ਼ਿੰਗ ਮੇਨ ਦੀਆਂ ਜਦੋਂ ਨਿਕਲਦੀਆਂ ਸੀ, ਕਈ ਬੰਦਿਆਂ ਨੂੰ ਇਤਰਾਜ਼ ਸੀ, ਪਰ ਆਪਾਂ ਇੱਕ ਚੀਜ਼ ਨਹੀਂ ਸੋਚਦੇ ਵੀ ਇਹ ਇਕੱਲੀ ਆਏਂ ਨਹੀਂਗਾ ਵੀ ਇੱਥੋਂ ਲੰਘਣੀ ਆ ਤਾਂ ਮੇਰੇ ਘਰ ਮੂਰਤੀ ਨਾ ਲੰਘ ਜੇ, ਇਹ ਸਾਰੇ ਸ਼ਹਿਰ ਵਾਸਤੇ ਆ, ਤੇ ਮੈਨੂੰ ਲੱਗਦਾ ਨਹੀਂ ਉਹਦੇ 'ਚ ਕਿਸੇ ਨੂੰ ਕੋਈ ਡਿੱਕਾ ਲਾਉਣਾ ਚਾਹੀਦਾ।
ਪਰ।
MLA ਸਾਹਿਬ ਜੀ, ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੈਤੋ ਦੀਆਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਤੁਹਾਨੂੰ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਰਹਿੰਦੀਆਂ ਉਹ ਬਣ ਗਈਆਂ ਦਿਸਣਗੀਆਂ।
ਠੀਕ ਹੈ ਸਰ।
ਕੋਈ ਨਹੀਂ, ਆਪਾਂ ਉਦੋਂ ਹੀ ਦੱਸਾਂਗੇ।
Thank you.
Sir, ਕੀ ਇਹ ਇਹ ਪਾਈਪਾਂ ਪੈਣ ਨਾਲ ਸਾਰੇ ਪਾਣੀ ਦੀ ਜੋ ਸਮੱਸਿਆ ਆ ਰਹੀ ਸੀ ਸ਼ਹਿਰ ਦੇ ਵਿੱਚ, ਸੀਵਰੇਜ ਦਾ ਪਾਣੀ ਮਿਕਸ ਆ ਰਿਹਾ ਸੀ, ਉਹ ਖਤਮ ਹੋ ਜਾਏਗੀ ਜੀ?
ਪ੍ਰਧਾਨ ਜੀ ਬਿਲਕੁਲ ਕਰਾਂਗੇ ਸਰ, ਤਾਂ ਹੀ ਪਾ ਰਹੇ ਆ। ਜੇਕਰ ਰਹਿ ਗਿਆ ਛੇ ਕਰੋੜ ਹੋਰ ਲਿਆ ਰਹੇ ਆ, ਤੁਸੀਂ ਦੱਸ ਦਿਓ ਜਿੱਧਰ ਰਹਿ ਗਿਆ ਉੱਧਰ ਵੀ ਕਰਾ ਦਿਆਂਗੇ।
ਅੱਛਾ, ਪੈਸੇ ਤਾਂ ਪਹਿਲੇ ਪੈਸੇ ਤਾਂ ਸਰ ਪਹਿਲੇ ਵੀ ਬਹੁਤ ਪ- ਪਏ ਹੈਗੇ ਆ ਕਮੇਟੀ ਕੋਲੋਂ।
ਨਹੀਂ, ਕਮੇਟੀ ਦੇ ਪੈਸਿਆਂ ਚੋਂ ਨਹੀਂ ਕਰਾ ਰਹੇ ਸੀ, ਇਹ ਸਰਕਾਰ ਤੋਂ ਪੈਸਾ ਲੈ ਕੇ ਆਂਦਾ, ਇਹਦਾ ਅਸੀਂ ਬਜਟ ਬਣਾਇਆ ਸੀ ਤੇ ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਸੀਗੇ, ਹੁਣ ਪਾਸ ਹੋਇਆ।
ਠੀਕ ਜੀ
ਇਹਦੇ ਤੋਂ ਬਿਨਾਂ ਛੇ ਕਰੋੜ ਹੋਰ ਲਿਆ ਰਹੇ ਆ, ਜਿਹੜਾ ਕੋਈ ਰਹਿ ਜਾਊਗਾ ਇਸ ਤੋਂ ਬਾਅਦ ਉਹ ਉਹਦੇ 'ਚ ਕਰਾਵਾਂਗੇ।
ਜੀ, ਠੀਕ।
ਠੀਕ ਹੈ। ਇੱਕ ਇੱਕ ਸਰ,
ਠੀਕ ਹੈ MLA ਸਾਹਿਬ, ਇੱਕ ਬੇਨਤੀ ਹੈ ਜੀ। ਪ੍ਰਧਾਨ ਜੀ, ਤੁਸੀਂ ਵੀ ਜਵਾਬ ਜ਼ਰੂਰ ਦਿਓ ਇਸ ਗੱਲ ਦਾ। ਤੁਹਾਡੇ ਨਾਲ ਵੀ ਅਕਸਰ ਗੱਲਬਾਤ ਹੁੰਦੀ ਹੈ, MLA ਸਾਹਿਬ ਕੋਲ ਟਾਈਮ ਨਹੀਂ ਹੁੰਦਾ ਫੋਨ ਚੁੱਕਣ ਦਾ, ਤੁਹਾਡੇ ਨਾਲ ਗੱਲ ਹੋ ਜਾਂਦੀ ਅੱਧਾ ਅੱਧਾ ਘੰਟਾ।
ਪਹਿਲੀ ਗੱਲ ਤਾਂ ਇਹ ਆ, ਚੱਲਦੇ ਮਾਈਕ ਤੁਸੀਂ ਆਪਦਾ ਫੋਨ ਵਿਖਾਓ ਵੀ ਕਦੋਂ ਲਾਇਆ।
ਕਿਹਨੇ? ਨਹੀਂ, ਹੁਣ ਤਾਂ ਮੈਂ ਲਾਉਣਾ ਛੱਡਤਾ ਜੀ। ਮੈਂ ਢਾਈ ਸਾਲ ਲਾਇਆ, ਤੁਸੀਂ ਨਹੀਂ ਚੁੱਕਿਆ।
ਨਹੀਂ ਨਹੀਂ ਨਹੀਂ, ਢਾਈ ਸਾਲ ਨਹੀਂ ਤੁਸੀਂ ਲਾ, ਨਹੀਂ ਨਹੀਂ ਨਹੀਂ, ਨਾ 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 ਨਾ, ਕਢਾਓ।
ਠੀਕ ਹੈ, ਢਾਈ ਸਾਲ ਦੇ ਵਿੱਚ ਜਦੋਂ ਮੇਰੀ ਕਾਲ ਰਿਸੀਵ ਕੀਤੀ, ਆ ਮੈਂ ਕਾਲ ਡਿਟੇਲ ਕਢਾਉਣੇ ਆ ਤੁਹਾਡੇ ਢਾਈ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਕਿਤੇ ਕਾਲ ਚੁੱਕੀ ਤਾਂ ਹਰਸਿਮਰਨ ਮਲਹੋਤਰੇ ਨੇ ਚੁੱਕੀ।
ਮੈਂ ਇੱਕ ਮਿੰਟ, ਇਹੋ ਜਿਹਾ ਕੋਈ ਵੀ ਬੰਦਾ
ਉਹਨਾਂ ਨੇ ਕਾਲ ਚੁੱਕ ਕੇ ਆਖਿਆ ਵੀ ਕਾਲ ਡਾਇਵਰਟ ਕੀਤੀ ਹੈ।
ਫਿਰ ਨੰਬਰ ਹੀ ਉਹਦਾ ਹੋਣਾ ਤੁਹਾਡੇ ਕੋਲੇ।
ਨਹੀਂ, ਤੁਹਾਡਾ ਨੰਬਰ ਹੈ। ਮੈਂ ਐਮ ਐਮ ਐਲ ਇਹ ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ, ਮੈਂ ਤੁਹਾਨੂੰ ਦਿਖਾਉਣਾ, ਮੈਂ ਇੱਕ ਮਿੰਟ ਜੀ, ਮੈਂ ਤੁਹਾਨੂੰ ਹਾਲੇ ਤੱਕ MLA ਨਹੀਂ ਲਿਖਿਆ।
ਮੈਂ ਇੱਕ ਗੱਲ ਕਹਿਣਾ, ਜਿਹੜਾ ਜੇ ਜਦੋਂ ਮੈਂ ਇਹੋ ਜਿਹਾ ਕੋਈ ਵੀ ਬੰਦਾ ਹੈ ਨਹੀਂ ਸ਼ਹਿਰ ਦੇ ਵਿੱਚ, ਇਹ ਇਹ ਹੋਰ ਇਹ ਹੋਰ ਪਾਸ ਮੈਂ ਕਿਹਾ
ਤੁਸੀਂ ਦੇਖੋ ਮੈਂ ਤੁਹਾਨੂੰ ਕੀ ਲਿਖਿਆ ਸੀ। ਇੱਕ ਮਿੰਟ ਜੀ, ਇੱਕ ਮਿੰਟ। ਨਹੀਂ ਨਹੀਂ, ਮੈਂ ਅਸੀਂ ਭਰਾ ਜੀ, ਮੈਂ ਗੱਲ ਕਰੂੰਗਾ। ਆ ਦੇਖੋ, ਮੈਂ ਮੋਲ ਹਲਕਾ ਇੰਚਾਰਜ ਲਿਖਿਆ।
ਭਰਾ, ਗੱਲ ਆਏ ਨਹੀਂ ਆਏ ਆਏ ਨਹੀਂ ਕਰਦੇ ਹੁੰਦੇ। ਇਕੱਲਾ ਖਬਰਾਂ ਵਾਸਤੇ ਜਾਂ ਮੀਡੀਆ 'ਚ ਲਾਈਮਲਾਈਟ ਲੈਣ ਵਾਸਤੇ ਨਾ ਇਕੱਲਾ ਸਵਾਲ ਨਹੀਂ ਕਰੀਦਾ ਹੁੰਦਾ।
ਨਹੀਂ
ਜਾਂ ਤਾਂ ਤੁਸੀਂ ਮੈਨੂੰ ਦੱਸੋ ਵੀ ਮੈਂ ਕਦੋਂ ਨਹੀਂ ਚੱਕਿਆ ਫੋਨ।
ਤੁਸੀਂ,
ਇੱਕ ਬੰਦਾ ਇੱਥੇ ਖੜਾ ਕਹਿ ਦੇ, ਕੋਈ ਵੀ ਕਹਿ ਦੇ, ਤੁਹਾਡੇ ਇਕੱਲਾ ਤੁਹਾਡੇ ਤੋਂ, ਇੱਕ ਮਿੰਟ ਮੈਨੂੰ ਵੀ ਬੋਲਣ ਦਿਓ ਮਾਈਕ ਤੇ, ਤੁਹਾਡੇ ਤੋਂ ਕੱਲਿਆਂ ਤੋਂ ਬਿਨਾਂ ਇੱਕ ਬੰਦਾ ਕਹਿ ਦੇ ਵੀ ਮੈਂ ਕਿਸੇ ਦਾ ਫੋਨ ਨਹੀਂ ਚੱਕਦਾ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਕਿ ਮੈਂ
ਤੁਸੀਂ ਦੱਸੋ ਬਈ,
ਚੱਕ ਚੱਕ ਰਹੇ, ਬਿਲਕੁਲ ਚੱਕ ਰਹੇ।
ਪੱਤਰਕਾਰ ਸਾਹਿਬ ਦੱਸਿਓ।
ਮੈਂ ਆਪਣਾ ਦੱਸੂਗਾ ਨਾ, ਮੇਰਾ ਢਾਈ ਸਾਲਾਂ ਜਦੋਂ ਚੁੱਕਿਆ ਹਰਸਿਮਰ, ਮੈਂ ਕਹਿੰਦਾ ਨਹੀਂ ਹਰਸਿਮਰ ਨੇ ਚੁੱਕਿਆ ਜਿੰਨੀ ਵਾਰੀ ਚੁੱਕਿਆ।
ਤੇ ਤੁਹਾਡਾ ਤੁਹਾਡਾ ਕੱਲਿਆਂ ਦਾ ਪਤਾ ਨਹੀਂ ਕਿਹੜੇ ਟਾਵਰ ਤੇ ਜਾਂਦਾ ਜਿਹੜਾ ਚੱਕਿਆ ਨਹੀਂ ਜਾਂਦਾ। ਆਮ ਆਦਮੀ ਜਿੰਦਾਬਾਦ।
ਪਾਰਟੀ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ।
ਇਹ ਇਹ ਕੋਈ ਗੱਲ ਨਹੀਂ, ਇਹ ਡਿਸਕਸ ਕਰਦੇ ਆ ਫਿਰ ਬਹਿ ਕੇ, ਇਹ ਕਰ ਲੈਂਦਾ।
ਅਮੋਲਕ ਸਿੰਘ ਗੱਲ ਕਰ ਰਹੇ ਹੋ, ਡਿਸਕਸ ਕਰਦੇ ਹੋ, ਕਰ ਲੈਣ ਦਿਓ।
ਐਕਸੈਪਟੈਂਸ ਤਾਂ ਹੋਈ ਜਾਂਦੀ ਹੈ ਸਰ ਕਦੇ ਨਾ ਕਦੇ।
ਇਹ ਪਤਾ ਕੀ ਹੈ, ਇਹ ਇੱਕ ਧਾਰਨਾ, ਇਹ ਇਹ ਆਪਾਂ ਧਾਰਨਾ ਬਣਾਉਂਦੇ ਆ ਲੋਕਾਂ 'ਚ
ਕੋਈ ਐਸਡੀਓ ਜਾਂ ਹੋਰ ਨਹੀਂ?
ਨਹੀਂ ਜੀ, ਮੈਂ ਤਾਂ ਜਿਹੜੀ ਮੈਂ ਜਿਹੜੀ ਬੇ ਮੈਂ ਜਿਹੜੀ ਬੇਨਤੀ ਕਰਨੀ ਸੀ ਸੁਣੀ ਨਹੀਂ ਤੁਸੀਂ।
ਖੜ ਕੇ ਕਿਸੇ ਬੰਦੇ ਦੀ, ਇਹ ਬਹੁਤ ਮਾੜੀ ਗੱਲ ਹੈ। ਨਹੀਂ ਫਿਰ ਸੁਣੀ ਜਾਂਦੀ ਨਹੀਂ ਜਦੋਂ ਤੁਸੀਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਹੋ ਜਿਹੜੀ ਕਰਨ ਯੋਗ ਨਹੀਂ ਹੁੰਦੀ।
ਨਹੀਂ, ਮੈਂ ਤੁਸੀਂ ਕਿਹਾ ਵੀ ਕਦੋਂ ਫੋਨ ਲਾਇਆ, ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਹੈ।
ਨਹੀਂ ਨਹੀਂ ਗਲਤ ਆ। ਤੁਸੀਂ ਇੰਨੇ ਜਾਣਿਆਂ ਤੇ ਖੜੇ ਹੋ ਕੇ ਧਾਰਨਾ ਬਣਾਉਂਦੇ ਆ ਵੀ ਐਮਐਲਏ ਫੋਨ ਨਹੀਂ ਚੱਕਦਾ ਆਪ ਦੇ ਆਪ।
ਵਾਟਰ ਸਪਲਾਈ ਵਾਲੇ ਐਸਡੀਓ ਕੋਈ ਜੇਈ ਸਾਹਿਬ ਹਾਜ਼ਰ ਹੈਗਾ ਜੀ?
ਕੱਲਾ ਹੋ ਸਕਦਾ ਤੁਹਾਡਾ ਫੋਨ ਕਿਤੇ ਰਹਿ ਵੀ ਗਿਆ ਹੋ ਸਕਦਾ, ਮੈਂ ਵੀ ਇਨਸਾਨ ਆ, ਪਰ ਐ ਇੱਕ ਵੀ ਬੰਦਾ ਹੈ ਨਹੀਂ ਇੱਥੇ, ਭਾਵੇਂ ਆ ਪੱਤਰਕਾਰ ਖੜੇ ਆ ਕੋਈ, ਜਿਹਦਾ ਮੈਂ ਫੋਨ ਨਹੀਂ ਚੱਕਦਾ।
ਨਹੀਂ, ਮੈਂ ਸਹਿਮਤ ਹਾਂ ਜੀ, ਚੁੱਕਦੇ। ਮੈਂ ਜਿਹੜੀ ਗੱਲ
ਦੱਸ ਵੀ ਹੁਕਮੀ।
ਹਾਂ, ਹੁਣੇ ਗੱਲ ਹੋ ਗਈ।
ਨਹੀਂ, ਵਿਸ਼ਾ ਹੀ ਲੈ ਰਹੇ ਜੀ, ਵਿਸ਼ਾ
ਚਲੋ ਛੱਡੋ,
ਚਲੋ ਛੱਡੋ ਸਰ, ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਇੱਕ ਇੱਕ ਫੋਟੋ ਇੱਕ ਫੋਟੋ ਕਰਾ
ਇੱਕ ਸਰ, ਇੱਕ ਸਰ ਖੜੇ ਹੋ।
ਐਮਐਲਏ, ਇੱਕ ਫੋਟੋ ਕਰਾ ਲਓ।
ਹੁਕਮੀ ਖਾਸ ਬੰਦਾ
ਇਹ ਬਈ ਇਹ ਇਹ ਖਾਸ ਬੰਦਾ
ਸਾਰੀ ਖਾਸ ਹੈਗੇ,
ਪ੍ਰੋਬਲਮ ਹੈਗੀ ਆ ਤੇ ਫਿਰ ਨੋਟ ਕਰੀ ਜਾਂਦੇ ਆ।
ਕੌਣ ਖਾਸ ਹੈ?
ਇਹ ਤੋਂ ਪਹਿਲਾਂ ਕਿਸੇ ਨੇ ਸੁਣੀ ਨਹੀਂ ਤੁਹਾਡੀ।
ਸਾਰੀ ਗੱਲ। ਚਲੋ ਜਸਵਿੰਦਰ ਜੀ, ਤੁਸੀਂ ਤੁਸੀਂ ਗੱਲ ਕਰੋ, ਕੋਈ ਨਹੀਂ।
ਅਸੀਂ ਖੁਦ ਕੀ ਪ੍ਰੋਬਲਮ ਆ?
ਪ੍ਰਧਾਨ ਜੀ, ਤੁਸੀਂ ਨੋਟ ਕਰ ਲਓ ਜਿਹੜੀ ਮੈਂ ਨੋਟ
ਚਲੋ ਗੱਲ ਸੁਣ ਲਓ ਜੀ ਕੀ ਕਹਿੰਦੇ, ਸੁਣ ਲਓ ਫਿਰ ਕੀ ਕਹਿੰਦੇ।
ਕੋਈ ਨਹੀਂ, ਸੁਣ ਲਾਂਗੇ, ਸੁਣ ਲਾਂਗੇ।
ਵੀ ਸਾਡੀ ਜਿਹੜੀ ਪਹਿਲਾਂ ਵਾਟਰ ਸਪਲਾਈ ਸੀਗੀ, ਸਾਡੀ ਵਾਟਰ ਸਪਲਾਈ
ਹਾਂ, ਸੁਣ ਲਓ, ਕੋਈ ਗੱਲ ਨਹੀਂ। ਵਿਪਨ ਜੀ, ਤੁਸੀਂ ਆਪਾਂ ਆਪਦੀ ਸ਼ੁਰੂ ਕਰੀਏ,
ਇੱਕ ਇੱਕ ਮੈਂ ਫੋਟੋ ਸ਼ਾਰਟ ਕਰ ਲਾਂ ਲੰਬਾ।
ਬਾਬੇ ਦਾਦਿਆਂ ਤੋਂ ਲੈ ਕੇ ਐਸ ਵਾਟਰ ਵਰਕਸ ਤੋਂ ਚੱਲਦੀ ਸੀਗੀ ਬਾਜੀ ਵਾਲੀ ਸੜਕ ਵਾਲੀ
ਛੋਟਾ ਕਰ ਲੈਨੇ ਆ, ਉਹ ਤਾਂ ਹੈਗਾ ਮੇਰੇ ਕੋਲੇ।
ਹਾਂ
ਸਾਈਡ।
ਕਰਦਿਆਂ ਦਾ ਉਦਘਾਟਨ ਦੀ ਹੈਗੀ ਆ।
ਜਦੋਂ ਇਹ ਸੜਕ ਪੱਟੀ ਗਈ,
ਨਹੀਂ, ਇੱਕ ਤਾਂ
ਸੁਣੋ, ਕੀ
ਜਦੋਂ ਪਾਈਪ ਲੀਕ ਸੀ, ਮੇਰੀ
ਇਹਨਾਂ ਦੀ ਹੈ, ਇੱਕ ਐਸਡੀਓ ਦੀ
ਹੈ,
ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ,
ਜ਼ਰੂਰੀ ਹੈ।
ਸੋ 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 ਚੱਲ ਛੱਡ ਦਿਓ, ਛੋਟ ਕਰ ਦਿਓ। ਤੁਹਾਡੀ ਜਿਹੜੀ ਗਲੀ ਹੈਗੀ ਹੈ, ਉੱਥੇ ਵਾਟਰ ਦੀ ਪੈਪ ਵੀ ਪਊਗੀ। ਤੁਹਾਡੇ ਜੇ ਛੋਟੀ ਪਈ ਹੈ ਤਾਂ ਉਹਦੀ ਵੱਡੀ ਪਾ ਦਿਓ। ਇੱਕ ਅਗਲੀ ਗੱਲ, ਉਹ ਪੈਪ ਪਾ ਕੇ ਤੁਹਾਡੀ ਗਲੀ ਵੀ ਨਵੀਂ ਬਣਾ ਦਾਂਗੇ, ਨਾਲੀਆਂ ਵੀ ਨਵੀਂ ਬਣਾ ਦਾਂਗੇ।
ਜਿਹੜੀ ਬੇਨਤੀ
ਟੈਂਡਰ ਲੱਗ ਗਏ, ਇੱਕ ਜੁਲਾਈ ਤੋਂ ਕੰਮ ਸ਼ੁਰੂ ਹੋ ਜਾਊਗਾ।
ਆਓ ਸਰ ਇਧਰ ਆਓ,
ਮੇਰੀ ਬੇਨਤੀ ਸੁਣ ਲਓ ਵੀ ਸਾਡੀ ਸਪਲਾਈ ਐਸ ਵਾਟਰ ਵਰਕਸ ਤੋਂ ਸੀ, ਠੀਕ ਹੈ ਜੀ। ਜਦੋਂ ਇਧਰੋਂ ਪਾਈਪ ਲੀਕ ਹੋਈ ਨਾ,
ਹਾਂਜੀ,
ਘੁੰਮ ਕੇ ਆ ਜਾਓ ਇਧਰ ਸਾਡੇ ਕੋਲੇ ਆ ਜਾਓ, ਇਹ ਚ ਕਰੀ ਜਾਂਦੇ ਇਹਨਾਂ ਨੂੰ।
ਉਦੋਂ ਟੈਂਪਰੇਰੀ ਕਹਿ ਕੇ ਟੈਂਪਰੇਰੀ ਕਹਿ ਕੇ ਕੱਟਿਆ ਗਿਆ ਸੀ, ਸਾਨੂੰ ਦੇ ਦੋ ਸੀ ਬੱਸ ਸਟੈਂਡ ਵਾਲੇ ਵਾਟਰ
ਆਪਾਂ ਪਾਸੇ ਕਰ ਲਈਏ, ਪਾਸੇ ਕਰ ਲਈਏ
ਪਹਿਲਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਐਸਡੀ ਨੂੰ ਪਤਾ
ਇੱਕ ਮਿੰਟ, ਆਪਦਾ ਕੈਮਰਾ ਆਪਣਾ ਨਾ ਬੰਦ ਕਰੀ। ਮੇਰੀ ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਅੱਜ ਹੀ ਕਾਹਤੋਂ ਦੱਸ ਰਹੇ ਹੋ ਤੁਸੀਂ?
ਕਿਵੇਂ ਜੀ ਡਾਕਟਰ ਸਾਹਿਬ, ਕਿੰਨੇ ਮੇਰੀ ਗੱਲ ਹੋ ਗਈ ਜੀ?
ਨਹੀਂ
ਤੇ ਫਿਰ ਹੁਣ ਦੱਸਣ ਦਾ ਕੀ ਫਾਇਦਾ ਜਦੋਂ ਇੰਨੇ ਵਾਰੀ ਦੱਸਤਾ?
ਨਹੀਂ, ਇਹਨਾਂ ਨੇ ਇਹਨਾਂ ਨੇ ਡਾਕਟਰ ਸਾਹਿਬ ਨੇ ਬਕਾਇਦਾ ਕਿਹਾ ਸੀ ਕਿ ਤੁਹਾਡੇ ਮੁਸ਼ਕਲ ਰੱਖਣ ਵਾਸਤੇ।
ਕੱਲੇ ਕੈਮਰੇ ਵੇਖ ਕੇ ਨਾ
ਹੋ ਗਈ,
ਨਹੀਂ
ਕਰਿਆ ਕਰੋ,
ਮੈਂ ਹੋ
ਬਾਈ,
ਨਹੀਂ ਚੰਗਾ ਲੱਗਦਾ।
ਗਈ,
ਨਹੀਂ ਨਹੀਂ
ਨਹੀਂ
ਉਹ ਤੁਹਾਡਾ ਮਸਲਾ ਹੱਲ ਹੋ
ਪ੍ਰਧਾਨ ਜੀ, ਤੁਸੀਂ ਕਾਲ ਕੀਤੀ ਸੀ ਨਾ।
ਅਸੀਂ ਦੇਖੋ, ਸਾਡੇ
ਗਿਆ, ਖਤਮ ਕਰੋ। ਨਹੀਂ,
ਫਿਰ ਡਾਕਟਰ ਸਾਹਿਬ ਨਾਲ ਹੋ ਗਈ ਤਾਂ ਫਿਰ ਗੱਲ ਹੀ
ਜਿੰਨੇ ਵੀ ਬੰਦੇ ਸਾਰੇ ਸ਼ਰੀਫ ਆ,
ਮੈਂ
ਆਪਾਂ ਹੋਰ
ਖਤਮ ਹੋ ਗਈ।
ਕਹਿੰਦਾ ਜੀ ਫਿਰ ਸਾਡੀ ਜਿਹੜੀ ਜਿਹੜੀ
ਤੁਸੀਂ ਨਜਾਇਜ਼ ਨਾ ਕਰਿਆ ਕਰੋ।
ਅਸੀਂ ਤੁਹਾਡੇ
ਮੈਂ ਵੀ ਬੰਦ ਕਰ ਲਾ
ਬੇਨਤੀ ਇੱਥੇ ਕਦੋਂ ਦੱਸੀ ਜਾ ਰਹੀ ਹੈ?
ਅਸੀਂ ਤੁਹਾਡੇ ਸੇਵਾਦਾਰ ਆ, ਕੰਮ
ਸਾਡਾ ਉੱਥੇ ਦਫ਼ਤਰ ਆ,
ਆਜੋ ਦਫ਼ਤਰ ਚੱਲਦੇ, ਉੱਥੇ ਦੱਸ ਦਿੰਦੇ
ਹੋਣਗੇ ਤੁਹਾਡੇ, ਅਸੀਂ ਤੁਹਾਡੇ ਸੇਵਾਦਾਰ ਆ।
ਤੇ ਦੱਸੋ ਫਿਰ।
ਆ, ਆਜੋ ਦਫ਼ਤਰ ਚੱਲਦੇ ਨੇ।
ਆਏ ਤਾਂ ਆਓਗੇ ਤਾਂ ਤਾਂ ਹੀ ਹੈ ਨਾ।
ਨਹੀਂ, ਫਿਰ ਉਹੀ ਹੈ ਨਾ।
ਹੁਣ ਕੱਲ ਨੂੰ ਜਿੱਥੇ ਕਿਤੇ ਕੈਮਰਾ ਹੋਊਗਾ ਉੱਥੇ ਕਹਿ ਦਿਓਗੇ ਆਵੇ ਤਾਰਾ ਵੀ ਉਦੋਂ ਹੀ ਲਿਆਉਂਦਾ।
ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਜੇ ਮੈਂ ਕਿਸੇ ਨੂੰ ਕਦੇ ਜਵਾਬ ਦੇਵਾਂ। ਇੱਥੇ ਇੱਕ ਕਿਹੜੀ ਮਰਜ਼ੀ ਪਾਰਟੀ ਦਾ ਬੰਦਾ ਕਦੇ ਨਹੀਂ ਜਵਾਬ ਦਿੱਤਾ।
MLA ਸਾਹਿਬ, ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫ ਹਾਂ ਤੇ ਸਾਡੇ ਪੱਤਰਕਾਰ ਕਿਹੜੇ ਬਦਮਾਸ਼ ਆ ਵਿਚਾਰੇ?
ਨਹੀਂ, ਇਹ ਅੱਤਵਾਦ ਬਣ ਗਿਆ, ਇਹ ਇਹ ਕੈਮਰੇ ਅੱਤਵਾਦ ਬਣ ਗਏ।
ਹਾਂ, ਨਹੀਂ ਅੱਤਵਾਦ ਨਹੀਂ। ਇੱਕ ਪ੍ਰਧਾਨ ਜੀ ਖੜੇ ਆ, ਮੈਂ ਬੇਨਤੀ ਕਰਦਾ ਜੀ।
ਮੈਂ ਤੁਹਾਨੂੰ ਕਲੀਅਰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਇਹ ਬੈਠ ਖੜੇ ਆ ਸਾਰੇ ਜਾਣੇ।
ਨਹੀਂ ਨਹੀਂ, ਤੁਸੀਂ ਬਹੁਤ ਸਤਿਕਾਰਯੋਗ ਆ ਸਾਡੇ
ਮੈਂ ਮੇਰੀ ਮੇਰੀ ਵੀ ਪੂਰੀ ਗੱਲ ਸੁਣੋ, ਮਾਈਕ ਫੜਾਇਆ ਕਰੋ ਕੱਲਾ ਆ ਪੱਤਰਕਾਰ ਦਾ ਕੰਮ ਹੁੰਦਾ ਬੰਦੇ ਤੋਂ ਪੁੱਛਣੀ ਗੱਲ।
ਜੀ।
ਤੁਸੀਂ ਆਪਦੇ ਸਵਾਲ ਦਾ ਜਵਾਬ ਆਪ ਹੀ ਦੇ ਦਿੰਦੇ ਆ ਤੇ ਆਪ ਹੀ ਪਰਸੈਪਸ਼ਨ ਬਣਾ ਦਿੰਦੇ ਆ, ਉਹ ਚੀਜ਼ ਨਹੀਂ ਸਹੀ ਹੈਗੀ।
ਜੀ ਜੀ।
ਤੁਸੀਂ ਉਹ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਮੈਂ ਨਹੀਂ ਇਸ ਗੱਲ ਨੂੰ ਨਹੀਂ।
ਚਲੋ ਚਲੋ, ਇੱਕ ਗੱਲ ਦੀ
ਜਿੱਥੇ ਕਿਤੇ ਇੱਕ ਕੋਈ
ਚਲੋ ਜੀ, ਕੰਮ ਕਰ ਲਈਏ।
ਪ੍ਰਧਾਨ ਜੀ, ਐਮਐਲਏ, ਨਹੀਂ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਪਹਿਲੀ ਗੱਲ ਸੁਣੋ, ਤੁਹਾਡੇ ਨਾਲ ਪ੍ਰੇਮ ਬਾਹਲਾ ਕਰਕੇ ਸਵਾਲ ਜਵਾਬ ਕਰਦੇ ਆ।
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਕਦੇ ਕਦੇ ਜੀ ਕਰਦਾ ਮੇਰਾ ਵੀ ਪੂਰਾ ਕਰਨ ਨੂੰ ਕਰਨੀ ਚਾਹੀਦੀ ਆ। ਪ੍ਰੇਮ ਨਹੀਂ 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 ਨਹੀਂ, ਪ੍ਰੇਮ ਪ੍ਰੇਮ ਦਾ ਨਜਾਇਜ਼ ਫਾਇਦਾ ਚੱਕਦੇ ਹੋ, ਇਹ ਗੱਲ ਗਲਤ ਹੈ।
ਨਹੀਂ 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 ਨਹੀਂ, ਇੱਕ ਐਮਐਲਏ ਸਾਹਿਬ, ਇੱਕ ਮਿੰਟ
ਪ੍ਰਧਾਨ ਜੀ, ਸਾਡੀ ਸਪਲਾਈ ਜਿਹੜੀ ਹੈ ਨਾ ਜੋ ਚੱਲਣੀ ਹੈ,
ਆ ਵੇਖੋ ਹੁਣ ਇਹਨਾਂ ਨੇ ਅੱਜ ਤੱਕ ਕਦੇ ਨਹੀਂ ਕਿਹਾ, ਇਹਨਾਂ ਨੇ ਵੇਖਿਆ ਅੱਜ ਵੀ ਕੈਮਰੇ ਚੱਲਦੇ ਆ ਕੰਮ।
ਬਾਈ ਆਪਾਂ ਕਰੀਏ ਕੰਮ ਆਪਦਾ। ਉਹ ਯਾਰ ਖੜ ਜਾ, ਤੂੰ ਕਰ ਲਈ ਇੱਥੇ ਐਮਐਲਏ ਜਾਣਾ ਕਿਤੇ?
ਉਹ ਮੇਰੇ ਤੇ ਆਪ ਦਾ ਬਹੁਤ
ਨਹੀਂ ਨਹੀਂ ਹੈ ਹੀ ਆ
ਕੋਈ
ਕੈਮਰੇ ਘੁੰਮਦੇ ਬਾਈ,
ਪ੍ਰਧਾਨ।
ਐਮਐਲਏ ਕਰਾਉਣਾ, ਐਸਡੀਓ ਫੜਦੇ ਆ।
ਕਮਾਲ, ਮੇਰੇ ਤਾਂ ਬਹੁਤ ਕੈਮਰੇ
ਕੈਮਰੇ, ਤਾਈਓ ਇੱਥੇ ਆਏ।
ਐਸਡੀਓ
ਘੁੰਮਦੇ, ਉਹ ਨਹੀਂ
ਇਹ ਨਾ ਇਹ ਜਿਹੜੀ ਇਹ ਨੰਬਰ ਵਾਲਾ ਪ੍ਰੋਗਰਾਮ ਆ ਨਾ, ਇਹ ਬੰਦੇ ਨੂੰ
ਫੜ ਲੈ ਐਸਡੀਓ, ਬਾਹਰ ਜਾ ਕੇ ਉਧਰ ਉਧਰ ਮਾਰ ਲੈ ਐਸਡੀਓ ਜਾ ਕੇ, ਜਾ
ਨਹੀਂ ਨਹੀਂ, ਚਲੋ ਵੈਸੇ
ਨਹੀਂ ਕੱਢਣ ਲੱਗਾ।
ਐਸਡੀਓ ਉਧਰ ਜਾ ਕੇ ਫੜ ਲੈ।
ਗੱਲ ਕਰਦੇ ਆ। ਐਮਐਲਏ ਸਾਹਿਬ, ਇੱਕ ਬੇਨਤੀ ਸੀ ਪ੍ਰਧਾਨ ਜੀ ਨੂੰ, ਮੈਂ ਬਹੁਤ ਵਾਰੀ ਕਰ ਚੁੱਕਿਆ
ਜੋ ਮੈਂ ਕਹਿਣਾ ਚਾਹੁੰਦਾ ਉਹ ਸੁਣਿਆ ਸਾਡੀ ਸਪਲਾਈ ਇੱਧਰੋਂ ਚਾਲੂ ਕਰਵਾਓ।
ਕੀ
ਵੀ ਜਿੱਦਣ ਆਪਾਂ ਤਾਜਪੋਸ਼ੀ ਦੇ
ਠੀਕ ਹੈ, ਬੱਸ ਸਟੈਂਡ
ਹੋ ਗਈ, ਹੋ ਗਈ।
ਭਾਇਆ ਸੀ,
ਕੀ
ਵਾਲੀ ਬੰਦ ਕਰ ਦਿਓ, ਸਾਡੀ ਸਪਲਾਈ ਇੱਧਰੋਂ ਚੱਲਣੀ ਚਾਹੀਦੀ ਹੈ।
ਪ੍ਰਧਾਨ ਸਾਹਿਬ ਨੂੰ ਤਾਜਪੋਸ਼ੀ ਦੇ ਭਾਇਆ ਸੀ, ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਗਏ ਆ
ਇੱਕ ਪਾਈਪ ਛੋਟੀ ਉਹਨੂੰ ਉਹਨੂੰ
ਹਾਂ ਹਾਂ, ਆਹ ਛੇ ਕਰੋੜ ਰੁਪਈਆ ਲਾ ਰਹੇ ਆ ਫਿਰ।
ਮੰਡੀ ਦੀ ਖਾਤਰ, ਵੀ ਪੈਸੇ ਬਹੁਤ ਆ ਗਏ ਆਪਣੇ ਕੋਲੇ। ਛੇ ਸੌ ਕਰੋੜ ਦਾ ਆ ਤਾਂ ਹੈਗਾ, ਲੱਗੂ ਉਦੋਂ ਪਤਾ ਲੱਗੂਗਾ, ਆ ਤਾਂ ਗਿਆ।
ਹਾਂ,
ਤੇ ਢੱਕਣ ਤਾਂ ਇੱਥੇ ਲੱਗੇ ਨਹੀਂ, ਢੱਕਣਾਂ ਤੇ ਲੱਤਾਂ ਫਸੀਆਂ ਜਾਂਦੀਆਂ ਲੋਕਾਂ ਦੀਆਂ।
ਕਿਹੜੇ ਢੱਕਣ ਨਹੀਂ ਲੱਗਾ ਦੱਸ?
ਜਿਹੜੇ ਢੱਕਣ ਪਏ ਸੀਵਰੇਜ ਵਾਲਾ, ਦੱਸੋ ਲੱਗੇ ਕਿੱਥੇ ਆ?
ਕਿੱਥੇ ਕਿੱਥੇ ਨਹੀਂ ਲੱਗਾ ਭਰਾਵਾ, ਤੂੰ ਦੱਸ ਦੇ ਕਿੱਥੇ ਨਹੀਂ ਲੱਗਾ,
ਦੱਸੋ। ਮੈਂ ਚੱਲਦਾ ਆ ਬਾਜਾ ਚੌਂਕ 'ਚ ਚੱਲੋ, ਬਸ ਬਾਜਾ ਚੌਂਕ ਕਿਹੜਾ ਆਪਣਾ ਆ, ਘੋਚਾ ਡੈਰੀ ਵਾਲਾ, ਉੱਥੇ ਚੱਲੋ, ਜਿੱਥੇ ਬੂਟਾਂ ਦੀ ਦੁਕਾਨ ਆ ਉੱਥੇ ਚੱਲੋ।
ਕਿਹੜੇ ਚ ਕਿੱਥੇ ਢੱਕਣ ਦੀ ਤੂੰ? ਪ੍ਰਧਾਨ ਜੀ ਇਹਨਾਂ ਦਾ ਜਿਹੜੀ ਢੱਕਣ ਦੀ ਫੋਟੋ ਭੇਜਦੇ ਆ, ਮੈਂ ਜਿੱਥੋਂ ਜਿੱਥੋਂ ਜਿੰਨੀ ਗੱਲ ਇਹ ਆ, ਜੇ ਕੋਈ ਢੱਕਣ ਟੁੱਟਦਾ ਵੱਧ ਤੋਂ ਵੱਧ ਉਹ ਇੱਕ ਦਿਨ ਚ ਬਦਲਿਆ ਜਾਂਦਾ।
ਬਦਲਾ ਲੈ ਬਦਲਾ ਲੈ।
ਦੂਜੀ ਗੱਲ
ਜੇ ਜਿਹੜਾ ਕੋਈ ਰਹਿੰਦਾ ਤੁਸੀਂ ਦੱਸੋ ਹੀ ਬਦਲ ਦਿਆਂਗੇ। ਇਹ ਕਿਹੜਾ ਕੰਮ ਹੈ?
ਫਿਰ ਅਣਗਹਿ ਨਹੀਂ ਨਹੀਂ ਫਿਰ ਇੰਨੀ ਅਣਗਹਿਲੀ ਵਰਤੀ ਜਾਂਦੀ ਆ, ਜਿੱਥੇ ਪੁਰਾਣੀ ਮਾਰਕੀਟ ਕਮੇਟੀ ਬਣੀ ਹੈ ਉੱਥੇ ਢੱਕਣ ਲਾਇਆ, ਜਿਵੇਂ ਕੋਈ ਕਮਲੀ ਪਾਥੀ ਪੱਥਦੀ ਹੁੰਦੀ ਆ ਤੇ ਢੱਕਣ ਇਦਾਂ ਲਾਤਾ ਵੀ ਆ ਕੇ ਵਿੱਚ ਕਾਰ ਵੱਜਦੀ ਹਰ ਇੱਕ ਦੀ,
ਹਾਂ,
ਉਹ ਸੀਵਰੇਜ ਬੋਰਡ ਨੇ ਨਹੀਂ ਲਾਇਆ, ਉਹ ਢੱਕਣ ਬੰਦੇ ਨੇ ਆਪ ਲਾਇਆ, ਨਿੱਜੀ ਲਾਇਆ, ਨਿੱਜੀ ਲਾਇਆ,
ਤੇ ਉਹ ਵੀ ਮਹੀਨਾ ਨਹੀਂ ਕੱਟਿਆ, ਪਹਿਲਾਂ ਟੁੱਟ ਗਿਆ। ਨਹੀਂ,
ਨਿੱਜੀ ਨਹੀਂ ਨਹੀਂ
ਪਰਸਨ ਲਾਇਆ ਉਹਨੇ।
ਨਿੱਜੀ ਕਿਉਂ ਲਾਇਆ? ਨਿੱਜੀ ਲਾਇਆ ਤਾਂ ਵੀ ਤੁਸੀਂ ਲਾਇਆ ਨਹੀਂ ਉਹ।
ਪ੍ਰਧਾਨ ਜੀ, ਨਿੱਜੀ ਕੌਣ ਲਾ ਸਕਦਾ ਜੀ? ਉਹ ਨਿੱਜੀ ਲਾ ਸਕਦਾ ਜੀ ਉਹ?
ਹਾਂਜੀ,
ਹੈ ਫਿਰ ਕਿਵੇਂ ਲਾਣ ਦਿੱਤਾ ਜੀ ਤੁਸੀਂ?
ਉਹਦਾ ਸੁਣੋ ਨਾ, ਜਿਵੇਂ ਤੁਸੀਂ ਦੁਕਾਨ ਦੇ ਅੱਗੇ ਥੋੜੇ ਜਗ੍ਹਾ ਉੱਤੇ ਉੱਚੀ ਕਰ ਲਈ, ਉਹਨੇ ਪੁੱਛ ਕੇ ਕੀਤੀ ਹੈ, ਤੁਸੀਂ ਕੀਤੀ ਹੈ ਦੁਕਾਨ ਦੇ ਅੱਗੇ
ਕਿਹੜੀ?
ਨਹੀਂ ਨਹੀਂ, ਦੁਕਾਨ ਦੇ ਉੱਤੇ ਨਹੀਂ।
ਕਿੱਦਾਂ ਲਾ
ਸਾਡੇ ਕੋਲ ਉਹ ਤਾਂ ਸਾਰੀ ਮੰਡੀ ਦੀ ਹੈਗੀ ਹੈ ਜੀ, ਉਹ ਤਾਂ ਉਹ ਸਾਰੀ ਮੰਡੀ ਦੀ ਹੈਗੀ ਹੈ ਜੀ।
ਜਦੋਂ ਪ੍ਰਧਾਨ ਜੀ, ਜਦੋਂ ਤੁਸੀਂ
ਹੁਣ ਜੇ ਬੰਦੇ ਕਰ ਲੈਂਦੇ ਕੀ
ਜਦੋਂ ਤੁਸੀਂ ਕੰਮ ਨਹੀਂ ਕਰੋਗੇ
ਨਹੀਂ ਉਹ ਉਹ ਗੱਲ ਨਹੀਂ ਕਰਨੀ ਜਿਹੜੀ ਉਲਟ ਜਾਂਦੀ ਹੈ, ਮੈਂ ਤੈਨੂੰ ਪਹਿਲਾਂ ਦੱਸ।
ਨਹੀਂ
ਨਹੀਂ ਨਹੀਂ, ਉਲਟ ਗੱਲ ਨਹੀਂ ਨਹੀਂ ਜਿਹੜੀ ਅੱਜ ਤੁਸੀਂ ਦੇਖੋ
ਨਹੀਂ ਨਹੀਂ, ਐਕਚੁਅਲ ਚ ਨਾ ਹੁਣ ਅਸੀਂ ਪਹਿਲਾਂ ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਹੁਣ ਅਸੀਂ ਦਿਆ ਕਰਾਂਗੇ, ਕਿਉਂਕਿ ਇਹ ਜਿਹੜਾ ਅੱਤਵਾਦ ਬਣਦਾ ਜਾ ਰਿਹਾ ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਨਹੀਂ, ਵਧੀਆ ਗੱਲ ਬਣਦੀ ਵੀ ਆ।
ਜੀ ਜੀ
ਇਹ ਇਹ ਰੁਕਦਾ ਤਾਂ ਨਹੀਂ ਪਿਆਗਾ ਕਿਉਂਕਿ ਕੋਈ ਜਵਾਬ ਨਹੀਂ ਦੇ ਰਿਹਾ, ਪਰ ਹੁਣ ਅਸੀਂ ਦਵਾਂਗੇ।
ਹੂੰ ਇੱਕ ਗੱਲ ਹੋਰ ਆ,
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸਾਰੇ ਖੜੇ ਆ, ਆਪਣਾ ਕੈਮਰਾ ਚੱਲਦਾ ਨਹੀਂ ਤਾਂ ਬੰਦ ਦੇ ਕੱਟ ਕੇ ਪਾ ਦਿੰਦੇ ਹੁੰਦੇ ਬਾਅਦ ਚ।
ਚੱਲੀ ਜਾਂਦਾ ਚੱਲੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਉੱਥੇ ਬੋਲੀ ਹੋਈ ਸੀਗੀ ਨਗਰ ਕੌਂਸਲ 'ਚ, ਤੁਸੀਂ ਸਾਰੇ ਜਾਣਿਆਂ ਨੇ ਇਹ ਲਿਖ ਕੇ ਪਾਇਆ ਵੀ ਆਪਦੇ ਚਹੇਤਿਆਂ ਨੂੰ ਬੋਲੀ ਦਿੱਤੀ ਹੈ ਤੇ ਬੋਲੀ ਸਹੀ ਨਹੀਂ ਹੋਈ।
ਜੀ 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 ਜੀ।
ਖਾਸ ਕਰਕੇ ਤੁਸੀਂ ਉੱਥੇ ਬੋਲੀ 'ਚ ਸੀਗੇ?
ਸੀਗੇ ਜੀ,
ਸੀਗੇ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੰਦਰ ਅੰਦਰ ਹੈਗਾ ਸੀ ਤੁਹਾਡੇ ਚ ਕੋਈ?
ਬੋਲੀ ਅੰਦਰ
ਮੈਂ ਸੀਗਾ ਜੀ, ਵਿਪਨ ਸੀਗਾ ਜੀ, ਵਿਪਨ ਜੀ ਸੀਗੇ, ਦੋ ਜਣੇ ਸੀਗੇ।
ਅੱਛਾ, ਕਿਹੜੇ ਕਾਹਦੀ ਬੋਲੀ ਦਿੱਤੀ ਤੁਸੀਂ? ਕਾਹਦੀ ਬੋਲੀ ਦਿੱਤੀ ਹੈ ਦੱਸੋ?
ਅਸੀਂ ਕੰਟੀਨ ਦੀ ਬੋਲੀ ਵਾਸਤੇ ਗਏ ਸੀਗੇ ਤੇ ਇੱਕ ਪਾਰਕਿੰਗ ਦੀ ਬੋਲੀ ਕੈਂਸਲ ਕੀਤੀ ਗਈ ਹੈ ਜੀ, ਕੰਟੀਨ ਦੀ ਵੀ ਕੈਂਸਲ ਕਰਤੀ।
ਉਹ ਬੋਲੀ ਹੋਈ ਨਹੀਂ ਨਾ, ਜਿਹੜੀ ਹੋਈ ਆ ਉਹ ਉਹ ਕਿਵੇਂ ਹੋਈ ਸੀ?
ਨਹੀਂ, ਇਹ ਨਹੀਂ ਪਤਾ ਜੀ, ਉਹ ਅੰਦਰ ਵੜ ਕੇ ਹੀ ਹੋਈ ਹੈ ਜੀ।
ਨਹੀਂ ਫਿਰ ਆਏ ਨਾ ਨਾ ਗੱਪ ਮਾਰੋ ਤੁਸੀਂ ਬਿਨਾਂ ਗੱਲ ਤੋਂ।
ਦੇ ਦੇਖੋ ਸਰ,
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਬਕਾਇਦਾ ਬੋਲੀ ਹੋਈ ਆ ਉੱਥੇ, ਬੋਲੀ ਨਾਲ ਜਿਹਨੂੰ ਵੀ ਮਿਲੀ ਆ, ਭਾਵੇਂ ਉਹ ਸਾਡੇ ਬੰਦੇ ਨੂੰ ਮਿਲ ਜੇ ਭਾਵੇਂ ਕਿਸੇ ਹੋਰ ਨੂੰ, ਇਹ ਤਾਂ ਅਸੀਂ ਰੋਕ ਨਹੀਂ ਸਕਦੇ ਜੇ ਸਾਡਾ ਵੀ ਕੋਈ ਬੰਦਾ ਲੈਂਦਾ। ਸਿੱਧੀ ਸਪਸ਼ਟ ਗੱਲ ਹੈ।
ਕੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇ ਸਕਦਾ ਜੀ?
ਜੇ ਕਿਸੇ ਬਿਲਕੁਲ ਦੇ ਸਕਦਾ, ਟੈਂਡਰ ਨਹੀਂ ਪਾ ਸਕਦਾ ਉਹ।
ਹਾਂਜੀ,
ਬੋਲੀ ਕੋਈ ਵੀ ਦੇ ਸਕਦਾ, ਜਿਹੜੀ ਓਪਨ ਚੀਜ਼ ਆ ਕੋਈ ਵੀ ਕਰ ਸਕਦਾ।
ਤੁਹਾਡੀ ਮਤ।
ਓਪਨ ਆ ਬੋਲੀ, ਤੁਸੀਂ ਦੇ ਦਿਓ। ਇਹ ਕਿੱਥੇ ਲਿਖਿਆ ਵੀ ਨਹੀਂ ਦੇ ਸਕਦਾ?
ਹਾਂਜੀ, ਅਸੀਂ ਤਾਂ ਨਹੀਂ ਦੇਖਿਆ ਜੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇਊਗਾ।
ਤੁਸੀਂ ਰੂਲ ਲਿਆ ਦਿਓ। ਨਹੀਂ, ਤੁਸੀਂ ਦੇਖਿਆ ਨਹੀਂ ਤਾਂ ਮਤਲਬ ਹੋ ਨਹੀਂ ਸਕਦਾ, ਇਹ ਤਾਂ ਕਾਗਜ਼ਾਂ 'ਚ ਨਹੀਂ ਨਾ।
ਨਹੀਂ,
ਟੈਂਡਰ ਨਹੀਂ ਪਾ ਸਕਦਾ ਪ੍ਰਧਾਨ ਜੀ ਦਾ, ਨਾ ਰਿਸ਼ਤੇਦਾਰ ਨਾ ਇਹਨਾਂ ਦਾ ਆਪਦਾ ਬੇਟਾ।
ਠੀਕ ਹੈ
ਜਿਹੜੀ ਓਪਨ ਚੀਜ਼ ਹੋਣੀ ਹੈ, ਓਪਨ ਬੋਲੀ ਹੋਣੀ ਹੈ ਜਿਹੜੀ, ਉਹ ਕੋਈ ਵੀ ਦੇ ਸਕਦਾ। ਇਹ ਕਿਤੇ ਨਹੀਂ ਹੈਗਾ ਗੱਲ ਲਿਖਿਆ। ਬੋਲੀ ਦੇ ਕੇ ਸਾਰਿਆਂ ਤੋਂ ਵੱਡੀ ਗੱਲ ਹੁਣ ਤੁਸੀਂ ਪ੍ਰਧਾਨ ਜੀ ਦੇ ਬੇਟੇ ਦੀ ਕੀਤੀ ਹੈ, ਮੈਂ ਦੱਸ ਦਿਆਂ, ਪ੍ਰਧਾਨ ਜੀ ਦੇ ਬੇਟੇ ਨੇ ਬੋਲੀ ਦਿੱਤੀ, ਉਹਨਾਂ ਨੂੰ ਨਹੀਂ ਮਿਲੀ ਦੁਕਾਨ।
ਜੀ।
ਐਦੂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਹੈ ਇਮਾਨਦਾਰੀ ਦੀ? ਐਦੂ ਵੱਡੀ ਕੀ? ਇਹਨਾਂ ਦੇ ਬੇਟੇ ਨੇ ਬੋਲੀ ਦਿੱਤੀ, ਉਹ ਬੋਲੀ ਛੱਡਣੀ ਪਈ ਇਹਨੂੰ।
ਉੱਥੇ ਪਹਿਲੇ ਆਬਜੈਕਸ਼ਨ ਵੀ ਉਠਾਇਆ ਗਿਆ ਜੀ, ਕਹਿੰਦੇ ਉਸ ਟਾਈਮ ਮੈਂ ਹੈ ਨਹੀਂ ਸੀਗਾ।
ਆਬਜੈਕਸ਼ਨ ਤਾਂ ਠਾਉਂਦੇ ਆ ਕੋਈ ਨਹੀਂ, ਆਬਜੈਕਸ਼ਨ ਠਾਉਣ ਵਾਲੇ ਦੋ ਤਿੰਨ ਜਾਣੇ ਹੀ ਹੁੰਦੇ ਆ।
ਇਹ ਸਾਨੂੰ ਬਾਹਰੋਂ ਹੀ ਗੱਲਾਂ ਸਾਨੂੰ ਐਜ਼ ਏ ਪ੍ਰੈਸ ਦੇ ਤੌਰ ਦੇ ਉੱਤੇ ਇਹ ਗੱਲਾਂ ਕਹੀਆਂ ਗਈਆਂ।
ਆਹ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ, ਆਹ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ। ਤੁਸੀਂ ਅੱਤਵਾਦ ਜਿਹੜਾ ਇਹ ਚੀਜ਼ਾਂ ਨਾ, ਇਹ ਬੇਬੁਨਿਆਦ ਗੱਲਾਂ ਤੁਸੀਂ ਬਣਾਉਂਦੇ ਹੋ ਪਰਸੈਪਸ਼ਨ, ਅਸੀਂ ਨਹੀਂ ਦਿੰਦੇ ਜਵਾਬ।
ਹੂੰ
ਅਸੀਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਪਰ ਹੁਣ ਸਾਡੀ ਮਜਬੂਰੀ ਬਣ ਚੁੱਕੀ ਆ, ਆਪਦੇ ਆਪ ਦਾ ਜਵਾਬ ਦੇਣਾ ਸਾਡਾ ਬਣਦਾ।
ਨਹੀਂ ਨਹੀਂ ਸਹੀ ਗੱਲ ਆ।
ਐਵੇਂ ਬਿਨਾਂ ਗੱਲ ਤੋਂ ਹਰ ਇੱਕ ਗੱਲ ਤੇ ਇਲਜ਼ਾਮ ਲਾ ਦੇਣਾ।
ਨਹੀਂ ਨਹੀਂ ਠੀਕ ਹੈ, ਜਵਾਬ ਤੁਸੀਂ ਦਿਓ, ਬਿਲਕੁਲ ਸਵਾਲ ਕੀਤੀ ਜਾਂਦੀ ਹੈ, ਬਿਲਕੁਲ ਦਿਓ ਜਵਾਬ।
ਜੇ ਕਿਸੇ ਦੀ ਬਿਲਕੁਲ ਦੇ ਰਹੇ ਆ, ਤੁਸੀਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੀਆਂ, ਜੇ ਉਹਨਾਂ ਤੇ ਕੋਈ ਡੈਫਾਮੇਸ਼ਨ ਪਾ ਦੇ, ਫਿਰ ਤੁਸੀਂ ਮਿੰਟ 'ਚ ਸਾਰੇ ਜਾਣੇ ਕਹੋਗੇ ਜੀ ਸਾਡੇ ਨਾਲ ਧੱਕਾ ਹੋ ਗਿਆ। ਸਹੀ ਗੱਲ ਤੇ ਆਓ ਖਾਂ ਜਿਹੜੀ ਕਰਦੇ ਆ। ਅੱਜ ਅਸੀਂ ਆ ਸੀਵਰੇਜ ਦਾ, ਅੱਜ ਤੋਂ ਪਹਿਲਾਂ ਮੈਨੂੰ ਐਂ ਦੱਸੋ ਕਿਹੜੇ ਐਮਐਲਏ ਨੇ, ਕਿਹੜੀ ਸਰਕਾਰ ਨੇ ਜੈਤੋ ਹਲਕੇ ਦੇ ਵਿੱਚ ਇੰਨੇ ਪੈਸੇ ਲਾਏ? ਕੰਮ ਤਾਂ ਹੋ ਰਿਹਾ ਨਾ, ਉਹ ਵੀ ਤਾਂ ਸ਼ਲਾਘਾ ਕਰੋ ਯਾਰ। ਨਿੰਦਣਾ ਨਿੰਦੀ ਚੱਲੋ ਕਿਸੇ ਗੱਲ ਤੇ।
ਨਹੀਂ, ਕੰਮ ਕੰਮ ਐਮਐਲਏ ਸਾਹਿਬ ਹੋਰ
ਤੁਸੀਂ ਇੱਕ ਖਬਰ ਦਿਖਾ ਦਿਓ ਜਿਹੜੀ ਕਹੀ ਹੋਵੇ ਵੀ ਆਹ ਸਰਕਾਰ ਐਡੀ ਤਾਂ ਮਾੜੀ ਹੈ ਨਹੀਂ ਵੀ ਇੱਕ ਕੰਮ ਹੀ ਨਹੀਂ ਕੀਤਾ ਹੋਊਗਾ ਸਰਕਾਰ ਨੇ।
ਨਹੀਂ, ਕੋਈ ਮਾੜੀ ਨਹੀਂ ਕਹਿੰਦੇ, ਸਰਕਾਰ ਬਹੁਤ ਵਧੀਆ, ਇਮਾਨਦਾਰਾਂ ਦੀ ਸਰਕਾਰ ਆ।
ਨਹੀਂ ਚਲੋ ਛੱਡੋ।
ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਐਮਐਲਏ ਸਾਹਿਬ,
ਦੋ ਕਰੋੜ
ਸਰ, ਸਰਕਾਰ ਤੇ ਨਹੀਂ ਕੋਈ ਉਂਗਲ ਚੱਕ ਰਿਹਾ ਵੀ ਸਰਕਾਰ ਕੰਮ ਨਹੀਂ ਕਰ ਰਹੀਗੀ।
ਕੋਈ ਕਰਾ ਰਹੇ ਹੋ?
ਸਰਕਾਰ ਦੇ ਕੰਮਾਂ ਦੇ।
ਮੈਂ ਕਿਹਾ ਹੁਣ ਉਹ ਪਹਿਲਾਂ ਸਾਡੇ ਸਾਡੇ ਹੱਥ 'ਚ ਬਹੁਤ ਚੀਜ਼ਾਂ ਨਹੀਂ ਵੀ ਹੈਗੀਆਂ ਸੀ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ।
ਹਾਂ।
ਪ੍ਰਧਾਨ ਬਲਿਆ, ਨਗਰ ਕੌਂਸਲ ਆਇਆ, ਅਸੀਂ ਹੁਣ ਆਪਦੇ ਤਰੀਕੇ ਨਾਲ ਕੰਮ ਕਰਾਂਗੇ। ਮੈਂ ਤੁਹਾਨੂੰ ਇੱਕ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ, ਮੈਂ ਕੰਮ ਕਰਨ ਤੋਂ ਪਹਿਲਾਂ ਕਦੇ ਨਹੀਂ ਕਹਿੰਦਾ ਹੁੰਦਾ ਵੀ ਮੈਂ ਆਹ ਕੰਮ ਕਰੂੰਗਾ। ਇਹ ਤਾਂ ਤੁਸੀਂ ਪੁੱਛੀ ਜਾਂਦੇ, ਮੈਨੂੰ ਦੱਸਣਾ ਪੈਂਦਾ। ਮੈਂ ਕੰਮ ਕਰਕੇ ਤੁਹਾਨੂੰ ਦੱਸੂੰਗਾ, ਤੁਹਾਨੂੰ ਉਦੋਂ ਸੱਦੂੰਗਾ ਜਿਹੜੀ ਕੋਈ ਸੜਕ ਆ ਜਾਂ ਜਿਹੜੀ ਤੁਹਾਡੀ ਕੋਈ ਨਾਲੀ ਰਹਿੰਦੀ ਆ, ਸਾਰਾ ਬੁਲਾਉਂਗਾ, ਪਰ ਕੰਮ ਕਰਨ ਤੋਂ ਬਾਅਦ।
ਚਲੋ ਹੁਣ ਇੱਕ ਬੇਨਤੀ ਇੱਕ ਬੇਨਤੀ ਸੁਣ ਲੈ।
ਨਹੀਂ, ਮੈਂ ਇੱਥੇ ਨਹੀਂ ਕਰਨੀ, ਇੱਥੇ
ਨਾ ਨਾ ਬੇਨਤੀ
ਰਾਜ ਸੁਣ ਲੈ ਜੀ।
ਨਹੀਂ।
ਬਹਿ ਕੇ ਸੁਣ ਲਾਂਗੇ, ਬਹਿ ਕੇ ਸੁਣ ਲਾਂਗੇ ਨਾ,
ਵੀ ਇੱਕ ਤਾਂ ਸਾਡੀ ਸਪਲਾਈ ਇੱਕ ਤਾਂ ਸਾਡੀ ਸਪਲਾਈ ਵਾਟਰ ਵਰਕਸ ਦੀ ਇਧਰੋਂ ਕਰਾ ਦਿਓ, ਉਹ ਪਾਈਪ ਨਾ ਵਿੱਚੋਂ ਕੱਢੀ ਹੋਈ ਹੈ ਉਹਦੇ ਕੋਲੋਂ ਸਕੂਲ ਦੇ ਬਰਾਬਰੋਂ, ਠੀਕ ਹੈ ਜੀ।
ਕਰਾ ਦਾਂਗੇ, ਕਰਵਾ ਦਾਂਗੇ, ਕਰਵਾ ਦਾਂਗੇ।
ਚੱਲ ਵਧੀਆ ਨੋਟ ਹੋ ਜੂਗਾ, ਇੰਨਾ ਇਹ ਤਾਂ ਦੋ ਉਹ ਤਾਂ
ਹਾਂ
MLA ਸਾਹਿਬ ਇੱਕ ਬੇਨਤੀ ਸੀ ਛੋਟੀ ਜੀ, ਜਿੱਦਣ ਬੱਸ ਅੱਡਾ ਬਣਿਆ ਸੀ ਆਪਣਾ
ਦੱਸੀ ਨਹੀਂ ਜਾਂਦੀ।
ਪੁੱਛ ਲੈ ਕੋਈ
ਤੇ ਤੁਸੀਂ ਕੀਤਾ ਸੀ ਉਦਘਾਟਨ ਉਹਦਾ ਬੱਸ ਅੱਡੇ ਦਾ?
ਉਦਘਾਟਨ ਕੀਤਾ ਸੀਗਾ ਨਗਰ ਕੌਂਸਲ ਦੇ ਪ੍ਰਧਾਨ ਨੇ, ਮੈਂ ਆਇਆ ਸੀਗਾ ਉੱਥੇ।
ਨਹੀਂ ਤੁਸੀਂ ਕਰਿਆ ਸੀ ਮਾਰ। ਹਾਂ
ਮੇਰਾ ਮੇਰੀ ਤਾਂ ਚਲੋ ਹੁਣ ਮੈਂ ਤੁਸੀਂ ਪਹਿਲਾਂ ਪੁੱਛ ਲੈਂਦੇ ਸਾਰੀਆਂ ਚੀਜ਼ਾਂ, ਮੇਰੀ ਹਾਜ਼ਰੀ ਨਹੀਂ।
ਤੁਹਾਡੀ ਤਾਂ ਹਾਜ਼ਰੀ ਸੀ ਗੱਲੀ।
ਮੈਂ ਤਾਂ ਇਹ ਚਾਹੁੰਦਾ ਸੀਗਾ ਵੀ ਬੱਸ ਅੱਡਾ ਉੱਥੇ ਹੋਵੇ ਨਾ, ਨਵਾਂ ਬਣਾਇਆ ਜਾਵੇ ਬਾਹਰ।
ਜੀ
ਵਧੀਆ ਗੱਲ ਹੈ, ਬਣਾ ਦਿਓ, ਵਧੀਆ
ਸਪਸ਼ਟ ਤੁਹਾਨੂੰ ਇੱਕ ਗੱਲ,
ਜੀ
ਗੱਲ ਹੈ।
ਪਰ ਉਹ ਮੈਨੂੰ ਕਹਿਣਾ ਹੁਣ ਤੁਸੀਂ ਇਸ ਗੱਲ ਨੂੰ ਪੁੱਛਣ ਲੱਗ ਜਾਓ ਕਦੋਂ ਬਣਾਉਂਗਾ,
ਤੁਹਾਡੀ ਸਰਕਾਰ ਬਣਾ ਦਿਓ। ਨਹੀਂ ਐ ਨਹੀਂ ਪੁੱਛਦੇ,
ਐ ਨਹੀਂ ਪੁੱਛਦੇ ਜੀ,
ਉਹ ਨਹੀਂ ਹੈ ਹੋਣਾ।
ਐ ਐ ਨਹੀਂ ਪੁੱਛਦੇ।
ਮੈਂ ਆਪਦੇ ਤੁਹਾਨੂੰ ਬਣਾ ਕੇ
ਐ ਨਹੀਂ ਪੁੱਛਦੇ।
ਚਲੋ ਜੇ ਬਣਾ ਦੋ, ਨਹੀਂ ਨਹੀਂ ਜੇ ਬਣਾ ਦੋ ਬਹੁਤ ਸੋਹਣੀ ਗੱਲ ਆ, ਅਸੀਂ ਕਹਾਂਗੇ ਐਮਐਲਏ ਸਾਹਿਬ ਨੇ।
ਸਪਸ਼ਟ ਜੀ ਗੱਲ ਹੈ, ਮਤਲਬ ਬਹੁਤ ਚੀਜ਼ਾਂ ਚੇਂਜ ਕਰਨ ਵਾਲੀਆਂ, ਤੁਸੀਂ ਇਹ ਸਮਝ ਨਹੀਂ ਸਕਦੇ, ਤੁਸੀਂ ਇਹ ਸੋਚ ਨਹੀਂ ਸਕਦੇ। ਮੈਂ ਆਪ ਵਿੱਚ ਵੜ ਕੇ ਉਹ ਚੀਜ਼ਾਂ, ਜੇ ਕੋਈ ਚੀਜ਼ ਬਣਾਉਣੀ ਹੈ ਨਾ, ਉਹਦਾ ਨਕਸ਼ਾ ਵੀ ਮੈਂ ਆਪ ਵੇਖਦਾ ਬਹਿ ਕੇ ਵੀ ਇਹਨੂੰ ਆਏ ਨਹੀਂ ਬਣਾਉਣਾ, ਆਏ ਬਣਾਉਣਾ, ਆਏ ਕੋਈ ਨਹੀਂ ਕਰਦਾ।
ਜੇ ਤੁਸੀਂ ਮੰਡੀ ਦਾ ਕੰਮ ਕਰੋਗੇ ਨਾ, ਸਿਹਰਾ ਵੀ ਤੁਹਾਡੇ ਤੇ ਜਾਣਾ ਐਮਐਲਏ ਸਾਹਿਬ। ਜੇ ਤੁਸੀਂ ਕੰਮ ਕਰੋਗੇ ਨਾ ਤੇ ਅਗਰ ਸਤਾਈ ਵੀ ਆ ਰਹੀ ਆ ਤਾਂ ਤੁਹਾਨੂੰ ਨਹੀਂ ਨਹੀਂ ਸਤਾਈ ਵੀ ਆ ਰਹੀ ਆ।
ਧੰਨਵਾਦ ਤੁਹਾਡਾ,
ਇੱਕ ਬੇਨਤੀ, ਮੈਂ ਜਿਹੜੀ ਬੇਨਤੀ ਕਰਦੇ ਮੇਰੀ
ਧੰਨਵਾਦ ਤੁਹਾਡਾ, ਮੇਰਾ ਸਿਰ ਸਿਹਰਾ
ਹਾਂ, ਇਹ
ਬੇਨਤੀ ਸੁਣ
ਦਿਓਗੇ।
ਵੀ ਸਹੀ ਆ।
ਲਓ।
ਤੁਹਾਡੇ ਕੈਮਰੇ 'ਚੋਂ ਜਿੱਦਣ ਨਿਕਲੂਗੀ ਨਾ ਇਹ ਗੱਲ, ਉਹਦੇ ਉਹਦੇ ਮੈਂ ਮੰਨੂਗਾ।
ਅਸੀਂ ਮੈਂ ਕਹੀ ਜਾਂਦਾ ਵੀ ਐਮਐਲਏ ਸਾਹਿਬ ਸ਼ਰੀਫ ਬੰਦਾ, ਬਹੁਤ ਵਧੀਆ ਬੰਦਾ,
ਨਹੀਂ ਅਸੀਂ
ਧੰਨਵਾਦ। ਸ਼ਰੀਫੀ ਦਾ
ਬਹੁਤ ਵਧੀਆ।
ਜੋ ਸਰ
ਫਾਇਦਾ ਨਾ ਚੱਕੋ, ਫਾਇਦਾ ਨਾ ਚੱਕੋ
ਨਹੀਂ ਨਹੀਂ ਫਾਇਦਾ ਨਹੀਂ ਚੁੱਕਦੇ, ਫਾਇਦਾ ਇੱਕ
ਨਹੀਂ ਨਹੀਂ ਸਰਕਾਰ ਦੇ
ਸ਼ਰੀਫੀ ਦਾ।
ਇੱਕ ਬੇਨਤੀ,
ਕੀਤੇ ਹੋਏ ਕੰਮਾਂ ਦੀ
ਉਹ
ਇੱਕ ਬੇਨਤੀ,
ਅਸੀਂ
ਬਸ ਕਰ ਜਾ ਭਰਾ, ਹੋਰ
ਇੱਕ ਨਿੱਕੀ
ਸ਼ਲਾਘਾ ਵੀ ਕਰਦੇ ਹਾਂ ਜੀ।
ਵੀ ਕੰਮ ਆ।
ਨਿੱਕੀ ਜੀ ਆਪਣੇ ਨਹੀਂ ਨਹੀਂ ਮੈਂ ਨਹੀਂ ਮੈਂ ਨਹੀਂ ਦਿੰਦਾ ਵੀ ਆਪਣੇ ਬੱਸ ਅੱਡੇ ਦੀ ਗੱਲ ਕਰਾਂ, ਪਾਣੀ ਦਾ ਪਾਣੀ ਦਾ
ਉਹ ਤੂੰ ਆਪ ਹੀ ਦੇ ਦੀ ਜਵਾਬ, ਤਾਂ ਤੂੰ ਆਪ ਹੀ ਦੇਣਾ ਹੁੰਦਾ।
ਪਾਣੀ ਦਾ ਇਹ ਹੋ ਰਿਹਾ, ਇੱਕ ਇੱਕ ਮਹੀਨੇ ਦੇ ਅੰਦਰ ਪ੍ਰਬੰਧ ਹੋ ਜਾਊਗਾ, ਇੱਕ ਮਹੀਨੇ ਅੰਦਰ ਪ੍ਰਬੰਧ ਹੋ ਜਾਊਗਾ, ਟੈਂਟ ਲੱਗੂਗਾ।
ਪ੍ਰਬੰਧ ਜਮਾ ਹੀ ਨਹੀਂਗਾ। ਦੱਸੋ ਕਦੋਂ ਜੀ? ਹਾਂਜੀ, ਦੋ ਦੋ ਮਹੀਨੇ ਤੁਹਾਡੀ ਇੰਟਰਵਿਊ ਕਰੀ ਨੂੰ ਹੋ ਗਏ, ਤੁਸੀਂ ਕਹਿੰਦੇ ਪੰਦਰਾਂ ਦਿਨਾਂ ਬਾਅਦ ਹੋ ਜੂ
ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਇਹਨਾਂ ਨੂੰ ਕਿਹਾ ਨਾ ਕਰੋ ਵੀ ਅਸੀਂ ਇਹ ਕਰ ਦਿਆਂਗੇ, ਕਰਕੇ ਦੱਸਿਆ ਕਰੋ।
ਜੀ। ਉਹ ਤੋਂ ਬਾਅਦ ਹਾਂ ਕਰਕੇ ਦੱਸ ਦਿਆ ਕਰੋ, ਪਹਿਲਾਂ ਨਾ ਕਿਹਾ ਕਰੋ।
ਮੈਂ ਤਾਂ ਹੀ ਕਹਿੰਦਾ। ਨਹੀਂ ਨਹੀਂ ਸਹੀ ਹੈ, ਨਹੀਂ ਸਹੀ ਹੈ ਤੁਸੀਂ।
ਨਹੀਂ ਨਹੀਂ ਐਮਐਲਏ ਤੁਸੀਂ ਆਹ ਗੱਲ ਵੈਸੇ ਬਹੁਤ ਵਧੀਆ ਕਹਿ ਫਿਰ ਵਾਅਦਿਆਂ ਦੇ ਪੌਲ ਨਿਕਲਦੇ ਆ।
ਮੈਂ ਤਾਂ ਹੀ ਦੱਸਦਾ ਹੀ ਨਹੀਂ ਹੁੰਦਾਗਾ। ਹੁਣ ਮੈਂ ਕੀ ਕੁਝ ਕਰ ਰਿਹਾ ਉਹ ਮੈਂ ਤੁਹਾਨੂੰ ਦੱਸਣਾ ਹੀ ਨਹੀਂ, ਕਿਉਂਕਿ ਤੁਸੀਂ ਕਹੀ ਨਾ ਵੇਖਿਆ ਐਮਐਲਏ ਨੇ ਕਿਹਾ ਸੀਗਾ ਹੋਇਆ ਨਹੀਂ, ਆਏਂ ਕਰੀ ਜਾਣਾ, ਆਈ ਇਦਾਂ ਹੀ ਚੱਲੂ।
ਹੂੰ ਉਹਦੇ ਪਤਾ ਹੂੰ ਨਹੀਂ ਐ ਐ ਨਹੀਂ ਕਹਿੰਦੇ, ਐ ਨਹੀਂ ਕਹਿੰਦੇ,
ਆਈ ਆਏ ਤੁਹਾਡਾ ਟਾਈਟਲ ਵੀ ਇਹੀ ਹੋਊਗਾ। ਮੈਂ ਮੈਨੂੰ ਸਾਰਾ ਪਤਾ ਹੈਗਾ
ਟਾਈਟਲ ਦੇਤਾ
ਜਾਨੀ ਜਾਣਾ।
ਇਹ ਚੀਜ਼ਾਂ। ਹਾਂ ਜਾਨੀ ਜਾਣਾ ਮੈਂ।
ਅਰੇ ਭਾਈ, ਟਾਈਟਲ ਦੇਤਾ ਤੁਹਾਨੂੰ।
ਹੁਣ ਹੁਣ ਗੱਲ ਰਹਿ ਗਈ ਇੰਨੀ ਕਿ ਮਾਈਕ ਮੈਂ ਵੀ ਲੈ ਆਂਦਾ ਆਪਦਾ,
ਆਹ ਵਧੀਆ ਕੀਤਾ ਵੀ
ਸਹੀ ਹੈ, ਇਹ ਵਧੀਆ ਕੀਤਾ
ਹਾਂ, ਤੇ
ਹੁਣ
ਤੁਸੀਂ ਜੀ।
ਕੈਮਰਾ ਮੇਰਾ ਨਾਲ ਹੁੰਦਾ।
ਪਤਾ ਗੱਲ ਨਹੀਂ ਹੁਣ।
ਨਹੀਂ ਨਹੀਂ ਸਹੀ ਹੈ ਜੀ।
ਹੁਣ ਮੈਨੂੰ ਆਏ ਆ ਵੀ ਜੇ ਕੋਈ ਕੱਟ ਕੇ ਪਾਊਗਾ ਤਾਂ ਮੈਂ ਆਪਦੀ ਚਲਾਇਆ ਕਰੂੰ।
ਨਹੀਂ ਨਹੀਂ ਸਹੀ ਹੈ ਜੀ, ਸਹੀ ਹੈ, ਸਹੀ ਹੈ,
ਹਾਂ, very good, very
ਆਹ ਸਹੀ ਆ, ਆਹ ਸਹੀ
ਸਹੀ ਹੈ Sir,
good, very good.
ਆ ਜੀ, ਆਹ
ਸਹੀ ਹੈ।
ਇਹ ਸਾਡੇ ਐਮਐਲਏ
ਸਹੀ ਆ। ਕੀ ਬਾਤ ਹੈ ਜੀ, ਕੀ
ਵਾਹ ਜੀ ਵਾਹ ਜੀ,
ਅਮੋਲਕ ਸਿੰਘ ਜੀ ਜੈਤੋ
ਬਾਤ।
ਕੀ ਬਾਤ।
ਆਮ ਆਦਮੀ ਪਾਰਟੀ ਨੇ, ਜਿਹਨਾਂ ਨੇ ਬਹੁਤ ਸੋਹਣੀਆਂ ਵਧੀਆ ਗੱਲਾਂ ਕੀਤੀਆਂ, ਹਸਮੁਖ।
ਸਾਰੇ ਭਰਾਵਾਂ ਨੂੰ ਇਹੀ ਸਾਡੀ ਬੇਨਤੀ ਹੈ ਵੀ ਇਹਦੇ ਬਾਰੇ ਨਾ ਥੋੜਾ ਜਿਹਾ ਵਧੀਆ ਬਣਾ ਕੇ।
ਇਹ ਪ੍ਰਧਾਨ ਜੀ ਮਾੜੀ ਕਿਹੜੀ ਲਾਉਣੀ ਤੁਸੀਂ ਦੱਸ ਦਿਓ, ਅਸੀਂ ਮਾੜੀ ਕਿਹੜੀ ਲਾਈ ਆ ਚੱਕ?
ਮਾੜੀ ਨਹੀਂ ਲੱਗਦੀ ਜੀ।
ਹਾਂ,
ਅਸੀਂ ਕਿਹਾ ਹੀ ਨਹੀਂ ਇਹ ਸ਼ਬਦ ਤੁਹਾਨੂੰ।
ਅੱਜ
ਮਾੜੀ ਤਾਂ ਲਾਉਂਦੇ ਨਹੀਂ, ਤੁਸੀਂ ਆਖਿਆ ਵਧੀਆ ਬਣਾ ਕੇ ਲਾ ਦਿਆ ਕਰੋ, ਤੇ ਮਾੜੀ ਲੱਗੀ ਜਦੋਂ ਤਾਂ।
ਸੀਵਰੇਜ ਦੀ ਜੋ ਪਾਣੀ ਦੀ ਲਾਈਨ ਪੈਣੀ ਹੈਗੀ, ਉਹਦਾ ਉਦਘਾਟਨ ਕੀਤਾ ਗਿਆ ਹੈਗਾ ਐਮਐਲਏ ਅਮੋਲਕ ਸਿੰਘ ਵੱਲੋਂ। ਆਹ ਦੇਖੋ, ਛੇ ਕਰੋੜ ਦਾ ਖਰਚਾ ਆਣਾ ਹੈਗਾ ਇਸ ਤੇ, ਪੀਣ ਵਾਲਾ ਪਾਣੀ ਜੋ ਹੈਗਾ।
ਕੀ ਨਾਂ ਕੀ ਹੈ ਤੁਹਾਡਾ ਜੀ?
ਹਾਂਜੀ, ਕੀ ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਆ ਰਹੀ ਹੈ ਜੀ, ਇੱਕ ਤਾਂ ਗਲੀ ਬਣਨੀ ਚਾਹੀਦੀ ਹੈ, ਇੱਕ ਗੰਦਾ ਪਾਣੀ ਆਉਂਦਾ, ਇੱਕ ਸੀਵਰ ਦਾ ਕਨੈਕਸ਼ਨ ਨਹੀਂ ਪਾ ਰੱਖੇ।
ਨਹੀਂ, ਐਮਐਲਏ ਸਾਹਿਬ ਕਹਿੰਦੇ ਛੇ ਕਰੋੜ ਨਾਲ ਉਦਘਾਟਨ ਕੀਤਾ ਗਿਆ।
ਹਾਂ, ਨਿਰਾ ਗੰਦਾ ਪਾਣੀ ਆਉਂਦਾ ਜੀ, ਪਰ ਸੀਵਰਾਂ ਦੇ ਵਿੱਚ ਕਨੈਕਸ਼ਨ ਨਹੀਂ ਪਾ ਰੱਖੇ। ਹੁਣ ਘਰਦਿਆਂ ਨੂੰ ਕਹਿੰਦੇ ਜੇ ਸਰ ਨੂੰ ਆਉਂਦੇ ਆ।
ਕਿੰਨੇ ਚਿਰ ਤੋਂ ਆ ਰਿਹਾ ਹੈਗਾ ਇਹ ਪਾਣੀ?
ਅੱਜ ਕਈ ਦਿਨਾਂ ਤੋਂ ਹੀ ਆ ਜਾਂਦਾ ਹੈ।
ਇਹ ਕਾਫੀ ਕਈ ਦਿਨ ਕੋ ਸਾਲ ਹੋ ਗਏ ਜੀ, ਸਾਲ ਹੋ ਗਏ, ਦਿਨ ਕਿਹੜੇ ਹੋ ਗਏ, ਸਾਲ ਹੋ ਗਏ, ਸਾਲ ਹੋ ਗਏ ਤਾਂ।
ਜਿਹਨੂੰ ਕਹਿੰਦੇ ਕਨੈਕਸ਼ਨ ਦੀ, ਉਹ ਵਿੱਚ ਨਹੀਂ ਪਾਉਂਦੇ।
ਤੇ ਤੁਸੀਂ ਪਹਿਲੇ ਕਿਸੇ ਨੂੰ ਕੰਪਲੇਂਟ ਕੀਤੀ ਹੈਗੀ ਇਹਦੀ?
ਕਈ ਅਜੇ ਕਮੇਟੀ ਚ ਵੀ ਜਾ ਕੇ ਆਇਆ, ਕੋਈ ਸੁਣਾਈ ਨਹੀਂ ਕਰਦਾ,
ਪ੍ਰਧਾਨਾਂ ਕੋਲੇ ਜਾਇਆ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਾਈ ਨਹੀਂ ਹੋ ਰਹੀ ਜੀ।
ਵਾਲਮੀਕ ਕਲੋਨੀ ਕਨੀ ਕਿਸੇ ਦਾ ਧਿਆਨ ਵੀ ਹੈ ਨਹੀਂ, ਕਹਿੰਦਾ ਭਾਵ ਵਾਲਮੀਕ ਕਲੋਨੀ ਕਨੀ ਕਿਸੇ ਦਾ ਵੀ ਧਿਆਨ ਹੈ ਨਹੀਂ।
ਆ ਗੱਲ ਸਹੀ ਹੈ।
ਉਹ ਤੇ ਐਮਐਲਏ ਆਪ ਹਰੀਸ਼ ਪ੍ਰਧਾਨ ਹੈਗੇ ਲੈ, ਐਮਸੀ ਹੈ, ਸੋਰੀ ਐਮਸੀ ਹਰੀਸ਼ ਪ੍ਰਧਾਨ ਨਗਰ ਕੌਂਸਲ ਦੇ,
ਕਹਿੰਦੇ ਸਾਡੇ ਗੁਆਂਢੀ ਨਹੀਂ ਮੰਨਦੇ ਲੈ।
ਅੱਛਾ,
ਜਿਹੜੇ ਆਪ ਖੁਦ ਐਮਸੀ ਹੈ ਨਗਰ ਕੌਂਸਲ ਦੇ,
ਉਸ ਵਾਰਡ ਦੇ
ਪ੍ਰਧਾਨ ਪ੍ਰਧਾਨ ਦਾ ਉਸ ਵਾਰਡ ਦਾ।
ਹਾਂ ਉਸ ਵਾਰਡ ਦੇ ਹੈ।
ਉਸ
ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਹੈ, ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਆਪਾਂ।
ਅੱਛਾ, ਠੀਕ ਹੈ।
ਹਰੀਸ਼ ਪ੍ਰਧਾਨ ਜੀ ਖੜੇ ਆ ਇੱਥੇ ਹੀ, ਵੀ ਖੁਦ ਐਮਸੀ ਹੈ ਵਾਰਡ ਦੇ,
ਹਾਂ,
ਖੁਦ ਐਮਸੀ ਵੀ ਆ ਗਲੀ ਵੜਨਾ ਹੈ, ਕੀ ਉਹ ਗਲੀ ਦਾ ਸੁਧਾਰ ਨਹੀਂ ਕਰ ਸਕਦੇ ਯਾਰ?
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ। ਅੱਠ ਨੰਬਰ ਵਾਰਡ 'ਚ ਰਹਿੰਦੇ ਹੈਗੇ?
ਨਹੀਂ, ਨੌ ਨੰਬਰ ਵਾਰਡ 'ਚ, ਅੱਠ ਨੰਬਰ ਵਿੱਚ ਪੈਂਦਾ ਸਾਡੇ। ਆਹ ਔਰ ਆਹ ਨੌ ਆ ਗਿਆ, ਅੱਠ ਆ ਗਿਆ, ਇਹ ਨਾਲ ਨਾਲ ਆ ਵੀ ਉਰਲਾ ਘਰ ਤਾਂ ਨੌ ਚ ਆ ਗਿਆ, ਉਰਲਾ ਘਰ ਅੱਠ ਚ ਆ ਗਿਆ, ਵੀ ਨਾਲ ਵਾਲਾ ਖੁਦ ਹਰੀਸ਼ ਪ੍ਰਧਾਨ ਦੱਸੋ ਲੈ, ਨਗਰ ਕੌਂਸਲ ਦੇ ਹੋ ਕੇ ਵੀ।
ਅੱਠ ਨੰਬਰ ਵਿੱਚ। ਅੱਛਾ, ਠੀਕ।
ਉਹ ਨਹੀਂ ਜੀ, ਕਰਨਾ ਚਾਹੀਦਾ। ਐਮਸੀ ਦੇ ਇਲੈਕਸ਼ਨ ਨੂੰ ਬਹੁਤ ਟਾਈਮ ਹੋ ਗਿਆ ਜੀ।
ਅਸ਼ੋਕ ਅਸ਼ੋਕ ਜੀ, ਅਸ਼ੋਕ ਜੀ, ਅਸ਼ੋਕ ਅਸ਼ੋਕ ਜੀ।
ਉਹ ਪ੍ਰਧਾਨ ਜੀ, ਐਮਸੀ ਦੇ ਇਲੈਕਸ਼ਨ ਨੂੰ ਬਹੁਤ ਟਾਈਮ ਹੋ ਗਿਆ, ਕੋਈ ਵਹੀਕਲ ਆਉਂਦਾ, ਬੁੜਾ ਠੇਰਾ ਆਉਂਦਾ।
ਆਈ ਕਿਹੜੇ
ਸੁਣੋ ਮੇਰੀ, ਸੁਣੋ ਮੇਰੀ, ਸੁਣੋ ਗੱਲ ਮੇਰੀ, ਅਰਜ਼ ਸੁਣੋ।
ਕੋਈ ਨਹੀਂ ਹੁੰਦਾ ਇੱਥੇ।
ਦੇਖੋ, ਸਾਡਾ ਐਮਐਲਏ ਸਾਡੇ ਵਿੱਚ ਹੈ।
ਅਸੀਂ ਅਗਲੇ ਨੂੰ ਨਹੀਂ ਕਹਿੰਦੇ ਅਸੀਂ।
ਹਾਂ।